ਸੀਮੈਂਟ ਨਾਲ ਭਰੇ ਟਰੱਕ ਦੇ ਬ੍ਰੇਕ ਫੇਲ ਹੋਣ ਨਾਲ ਵਾਪਰਿਆ ਵੱਡਾ ਹਾਦਸਾ। ਟਰੱਕ ਦਾ ਹੋਇਆ ਕਾਫੀ ਨੁਕਸਾਨ, ਬਾਲ-ਬਾਲ ਬਚਿਆ ਡਰਾਈਵਰ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਘਨੱਈਆ ਚੌਂਕ ਦੇ ਨੇੜੇ ਇੱਕ ਟਰੱਕ ਨਾਲ ਹੋਏ ਹਾਦਸੇ ਦੀਆਂ, ਜਿਸ ਦੇ ਵਿੱਚ ਕੀ ਦੱਸਿਆ ਜਾ ਰਿਹਾ ਹੈ ਕਿ ਇਹ ਟਰੱਕ ਸੀਮੈਂਟ ਫੈਕਟਰੀ ਬਠਿੰਡਾ ਤੋਂ ਸੀਮੈਂਟ ਦੇ ਬੋਰੇ ਲੋਡ ਕਰਕੇ ਰਾਮਪੁਰਾ ਜਾ ਰਿਹਾ ਸੀ, ਤਾਂ ਘਨੱਈਆ ਚੌਂਕ ਦੇ ਨੇੜੇ ਅਚਾਨਕ ਬ੍ਰੇਕ ਫੇਲ ਹੋਣ ਨਾਲ ਹਾਦਸੇ ਦਾ ਸ਼ਿਕਾਰ ਹੋ ਗਿਆ, ਜਿਸ ਦੇ ਵਿੱਚ ਕਿ ਟਰੱਕ ਸੜਕ ਨੂੰ ਤੋੜਦਾ ਹੋਇਆ ਸੜਕ ਦੇ ਕਿਨਾਰੇ ਬਣੀਆਂ ਖਦਾਨਾਂ ਦੇ ਵਿੱਚ ਜਾ ਡਿੱਗਿਆ, ਜਿਸ ਤੋਂ ਬਾਅਦ ਡਰਾਈਵਰ ਦੇ ਵੱਲੋਂ ਕੜੀ ਮੁਸ਼ੱਕਤ ਦੇ ਬਾਅਦ ਨਿਕਲ ਕੇ ਆਪਣੀ ਜਾਨ ਬਚਾਈ ਗਈ। ਖਬਰ ਲਿਖੇ ਜਾਣ ਤੱਕ ਦੇਰ ਸ਼ਾਮ ਤੱਕ ਰਾਹਤ ਅਤੇ ਬਚਾਅ ਕਾਰਜ ਜਾਰੀ ਸੀ ਅਤੇ ਟਰੱਕ ਦੇ ਵਿੱਚ ਲੱਦੇ ਸਮਾਨ ਨੂੰ ਅਨਲੋਡ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਕਿ ਟਰੱਕ ਨੂੰ ਹਾਈਡਰਾ ਕ੍ਰੇਨ ਦੇ ਨਾਲ ਬਾਹਰ ਕੱਢਿਆ ਜਾ ਸਕੇ। ਪੂਰੇ ਘਟਨਾਕ੍ਰਮ ਨੂੰ ਲੈ ਕੇ ਮੌਕੇ ਤੇ ਮੌਜੂਦ ਡਰਾਈਵਰ ਦਾ ਕੀ ਕਹਿਣਾ, ਆਓ ਤੁਹਾਨੂੰ ਸੁਣਵਾਉਂਦੇ ਹਾਂ ਉਸ ਦੀ ਹੀ ਜ਼ੁਬਾਨੀ।
ਇਹ ਹਾਦਸਾ ਹੋਇਆ ਤੇ ਤੁਸੀਂ ਕਰ ਰਹੇ ਸੀ ਡਰਾਈਵ?
ਹਾਂਜੀ।
ਕਿਸ ਤਰ੍ਹਾਂ ਹਾਦਸਾ ਹੋਇਆ?
ਬ੍ਰੇਕ ਨਹੀਂ ਲੱਗੀ ਵੀਰੇ ਗੱਡੀ ਦੀ, ਬ੍ਰੇਕ ਛੱਡ ਗਈ ਹੈ ਗੱਡੀ।
ਕੀ? ਅੱਛਾ, ਤੇ ਕਿੰਨੇ ਕੁ ਲੋਕ ਸਵਾਰ ਸੀ ਇਹਦੇ ਵਿੱਚ?
ਇਕੱਲਾ ਹੀ ਸੀ ਮੈਂ।
ਅੱਛਾ, ਕੀ ਲੱਦਿਆ ਕੀ ਹੋਇਆ ਸੀ?
ਸੀਮਟ।
ਸੀਮੈਂਟ ਲੱਦਿਆ। ਕਿੱਧਰੋਂ ਆ ਰਹੇ ਸੀ?
ਆ ਇੱਥੋਂ ਅੰਬੂਜਾ ਫੈਕਟਰੀ ਤੋਂ।
ਅੱਛਾ।
ਰਾਮਪੁਰੇ।
ਨਹੀਂ, ਅੱਗੇ ਕੋਈ ਆ ਗਿਆ ਜਾਂ ਕਿਸ ਤਰ੍ਹਾਂ ਕੋਈ?
ਪੁਲ ਉਤਰਿਆ, ਗੱਡੀ ਨੇ ਬ੍ਰੇਕ ਨਹੀਂ ਮੰਨੀ।
ਅੱਛਾ, ਬ੍ਰੇਕ ਬ੍ਰੇਕ ਫੇਲ ਹੋ ਗਿਆ ਕਹਿਣ ਦਾ ਮਤਲਬ।
ਹਾਂ, ਬ੍ਰੇਕ ਫੇਲ ਹੋ ਗਿਆ ਮਤਲਬ।
ਕਿੰਨਾ ਕੁ ਨੁਕਸਾਨ ਜਿਹੜਾ ਹੋ ਗਿਆ ਹੁਣ ਇਹਦੇ?
ਨੁਕਸਾਨ ਬਸ ਆ ਗੱਡੀ ਦਾ ਹੀ ਆ ਜੋ ਵੀ ਹੋਇਆ ਵਾ, ਬਾਕੀ ਤਾਂ ਚਲੋ ਠੀਕ ਹੀ ਆ।
ਬਾਕੀ ਜਾਨੀ ਨੁਕਸਾਨ ਕਿਸ ਤਰ੍ਹਾਂ ਦਾ?
ਨਾ, ਬਚਾਅ ਹੀ ਆ ਬਾਕੀ, ਕੋਈ ਸੱਟ ਫੇਟ ਨਹੀਂ, ਕੋਈ ਕੁਛ ਨਹੀਂ।
ਗੱਡੀ ਦਾ ਨੁਕਸਾਨ ਆਪਾਂ ਮੰਨ ਕੇ ਚੱਲੀਏ ਕਿੰਨਾ ਕੁ ਹੋ ਸਕਦਾ, ਕਿੰਨਾ ਕੁ ਹੋਊ?
ਗੱਡੀ ਦਾ ਨੁਕਸਾਨ ਕੋਈ ਪੰਜਾਹ ਸੱਠ ਲੱਖ ਦੇ ਲਾਗੇ ਬੰਨੇ ਹੋਊਗਾ।
ਤੁਹਾਡੀ ਆਪਦੀ ਹੈ ਜਾਂ ਡਰਾਈਵਰ ਦਾ?
ਨਹੀਂ ਨਹੀਂ, ਡਰਾਈਵਰ ਹੀ ਆ।
ਮਾਲਕ ਆ ਰਹੇ ਆ ਫਿਰ ਦੱਸਤਾ?
ਹਾਂਜੀ, ਇੱਥੇ ਹੀ ਆ ਮਾਲਕ, ਕੋਈ ਨਹੀਂ।
ਕਿੱਥੇ ਮਾਲਕ, ਕਿੱਥੇ?
ਮਾਲਕ ਲੋਕਲ ਹੀ ਆ, ਬਠਿੰਡੇ ਦੇ ਹੀ ਆ।
ਅੱਛਾ।
ਹੂੰ।
ਉਹ ਚਲਾਓ।